ਇਕੱਠੇ ਹੋਣ ਤੇ ਤੁਹਾਡਾ ਕੀ ਸਟੈਂਡ ਹੋਊਗਾ?
ਅਸੀਂ ਜੀ ਅੱਜ ਬੈਠੇ ਸੀ ਸਾਰੇ, ਅ, ਦਾਨਗੜ੍ਹ ਬਾਈ ਜੀ, ਡਾਕਟਰ ਸਾਹਿਬ, ਅ, ਡਾਕਟਰ ਉਦੋਕੇ ਸਾਹਿਬ, ਹੋਰ ਜਿਹੜੇ ਸਾਰੇ ਪਤਵੰਤੇ ਸੱਜਣ ਹਨਾ, ਉਹ ਇਹੀ ਵਿਚਾਰ ਕਰ ਰਹੇ ਸੀ ਵੀ ਜਦੋਂ ਤੱਕ ਅਸੀਂ ਕਲੈਕਟਿਵ ਲੀਡਰਸ਼ਿਪ ਨਹੀਂ ਪੈਦਾ ਕਰਦੇ, ਔਰ ਇਹੀ ਗੱਲ ਸਾਡੀ ਬਾਪੂ ਡਿਬਡਿਬਾ ਜੀ ਨਾਲ ਵੀ ਹੋਈ ਆ, ਇੱਕ ਬੰਦੇ ਨੂੰ ਅੱਗੇ ਲਾ ਕੇ ਤੁਰਾਂਗੇ, ਇੱਕ ਬੰਦਾ ਪੰਜਾਬ ਨੂੰ ਥਿੜਕ, ਉਹ ਆਪ ਥਿੜਕੂਗਾ ਤੇ ਮੁੜ ਕੇ ਅਸੀਂ ਸਾਰੇ ਥਿੜਕਾਂਗੇ। ਇਹ ਜਦੋਂ ਤੱਕ ਅਸੀਂ ਕਲੈਕਟਿਵ ਲੀਡਰਸ਼ਿਪ ਪੈਦਾ ਨਹੀਂ ਕਰਦੇ, ਜਦੋਂ ਤੱਕ ਅਸੀਂ ਸਾਡੇ ਰਵਾਇਤਾਂ ਤੇ ਵਾਪਸ ਨਹੀਂ ਆਉਂਦੇ ਜਿਹੜੀਆਂ ਗੁਰੂ ਸਾਹਿਬ ਨੇ ਸਾਡੀਆਂ ਰਵਾਇਤਾਂ ਸਿਰਜੀਆਂ ਹੋਈਆਂ, ਪੰਜ ਪ੍ਰਧਾਨੀ ਸਿਸਟਮ ਸਿਰਜਿਆ ਹੋਇਆ ਹਨਾ, ਉਦੋਂ ਤੱਕ ਜੇ ਅਸੀਂ ਕਹੀਏ ਵੀ ਪੰਜਾਬ ਦਾ ਕੋਈ ਇੱਕ ਬੰਦਾ ਭਲਾ ਕਰ ਦੂਗਾ, ਨਹੀਂ ਕਰ ਸਕਦਾ। ਜੇ ਮੈਂ ਕਹਾਂ ਮੈਨੂੰ ਅੱਗੇ ਲਾ ਲਓ, ਨਹੀਂ, ਮੈਂ ਝੂਠ ਬੋਲੂੰਗਾ, ਮੈਂ ਵੀ ਕਿਤੇ ਨਾ ਕਿਤੇ ਮੁੜ ਕੇ ਥਿੜਕ ਜੂੰਗਾ। ਕਿਸੇ ਨੂੰ ਅੱਗੇ ਨਹੀਂ ਲਾਉਣਾ ਅਸੀਂ ਕਿਸੇ ਇੱਕ ਬੰਦੇ ਚਿਹਰੇ ਨੂੰ ਲਾ ਕੇ। ਇਹ ਸਾਡੇ ਨਾਲ ਤਾਂ ਹੋ ਚੁੱਕਿਆ ਨਾ, ਮਨਪ੍ਰੀਤ ਬਾਦਲ ਆਏ, ਇੱਕ ਚਿਹਰਾ ਅੱਗੇ ਸੀ, ਅੱਜ ਕਾਂਗਰਸ 'ਚ ਬੈਠੇ ਆ। ਇਸੇ ਤਰ੍ਹਾਂ ਤੁਸੀਂ ਇਹ ਦੇਖੋ ਵੀ ਹੋ- ਹਾਂ, ਖਹਿਰਾ ਸਾਹਿਬ ਆਏ, ਇੱਕ ਚਿਹਰਾ ਅੱਗੇ ਲਾ ਕੇ ਖਹਿਰਾ ਸਾਹਿਬ ਨੇ ਆਪਦੀ ਲੜਾਈ ਲੜੀ, ਮੁੜ ਕੇ ਉਹ ਕਹਿੰਦੇ ਯਾਰ ਇੱਥੇ ਕੋਈ ਸਾਥ ਨਹੀਂ ਦਿੰਦਾ। ਪਰ ਖਹਿਰਾ ਸਾਹਿਬ ਨੂੰ ਇੱਕ ਗੱਲ ਸੋਚਣੀ ਚਾਹੀਦੀ ਆ, ਜਿਹੜੀ ਗੱਲ ਉਹ ਵੱਧ ਅਧਿਕਾਰਾਂ ਦੀ ਕਰਕੇ ਨਾ, ਉਹ ਅੱਜ ਪਈ ਆ, ਉਹਨੇ ਇੱਕ ਬਹੁਤ ਵੱਡੀ ਅੰਦਰ ਲਹਿਰ ਪੈਦਾ ਕਰਤੀ, ਉਹ ਪੋਲੀਟੀਕਲ ਅਵੇਅਰਨੈਸ ਦੇਤੀ, ਇੱਕ ਪੋਲੀਟੀਕਲ ਕੌਨਸ਼ੀਅਸਨੈਸ ਦੇਤੀ ਵੀ ਲੋਕ ਇਹ ਕਹਿ ਰਹੇ ਆ ਵਾਕਈ ਗੱਲ ਸਹੀ ਆ ਯਾਰ, ਪੰਜਾਬ ਕੋਲੇ ਖੁਦਮੁਖਤਿਆਰੀ ਹੋਣੀ ਚਾਹੀਦੀ ਆ। ਸਾਨੂੰ ਖੁਦਮੁਖਤਿਆਰੀ ਸੰਤਾਲੀ ਚ ਲਿਖ ਕੇ ਦੇਤੀ ਸੀ, ਇਸ ਯੂਨੀਅਨ ਆਫ ਇੰਡੀਆ ਨੇ ਲਿਖ ਕੇ ਦੇਤੀ ਸੀ, ਮੁੜ ਕੇ ਮੁੱਕਰ ਗਏ। ਅਸੀਂ ਆਪਦੀ ਕੋਈ ਵੀ ਕੋਈ ਵੀ ਇੱਥੇ ਜੇ ਕਹੀਏ ਵਿਕਾਸ ਕਰ ਲਾਂਗੇ ਜਾਂ ਸਾਡੇ ਜਿਹੜੇ ਪੰਜਾਬ ਦੇ ਮੁੱਦੇ ਉਹ ਹੱਲ ਹੋ ਜਾਣਗੇ ਜਾਂ ਮਸਲੇ ਹੱਲ ਹੋ ਜਾਣਗੇ, ਜਦੋਂ ਤੱਕ ਤੁਸੀਂ ਆਪਦਾ ਕੁਝ ਪਾਲਿਸੀ ਨਹੀਂ ਘੜ ਸਕਦੇ, ਤੁਸੀਂ ਖੁਦ ਮੁਖਤਿਆਰ ਹੀ ਨਹੀਂ ਹੋ, ਤੁਸੀਂ ਕਿੱਥੋਂ ਹੱਲ ਕਰ ਲਓਗੇ? ਸੋ ਅਸੀਂ ਕੋਈ ਐਂਟੀ ਨੈਸ਼ਨਲ ਗੱਲ ਨਹੀਂ ਕਰਦੇ, ਅਸੀਂ ਕੋਈ ਇਸ ਦੇਸ਼ ਦੇ ਵਿਰੁੱਧ ਜਾ ਕੇ, ਕਿਸੇ ਕਮਿਊਨਿਟੀ ਦੇ ਵਿ- ਵਿ- ਵਿਰੁੱਧ ਜਾ ਕੇ ਗੱਲ ਨਹੀਂ ਕਰਦੇ। ਅਸੀਂ ਇਹ ਗੱਲ ਕਰਦੇ ਹਾਂ ਵੀ ਸਾਡੀ ਕਿਸਮਤ ਘੜਨ ਦਾ, ਪੰਜਾਬ ਦੀ ਕਿਸਮਤ ਘੜਨ ਦਾ ਅਧਿਕਾਰ ਪੰਜਾਬ ਦੇ ਲੋਕਾਂ ਕੋਲੇ ਹੋਵੇ, ਨਾ ਕਿ ਦਿੱਲੀ ਲੈ। ਅੱਜ ਅਸੀਂ ਜਿਹੜੇ ਸਾਰੇ